ਅਸੀਂ ਗੱਲ ਕਰ ਰਹੇ ਹਾਂ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ 7 ਮੈਂਬਰੀ ਕਮੇਟੀ ਦੀ, ਜੋ ਹੁਣ 5 ਮੈਂਬਰੀ ਕਮੇਟੀ ਰਹਿ ਗਈ ਆ। ਇਹ ਇੱਕ ਤਰੀਕੇ ਨਾਲ ਭਰਤੀ ਕਮੇਟੀ ਸੀ, ਪਾਰਟੀ ਦੇ ਵਿੱਚ ਨਵੀਂ ਜਾਨ ਪਾਉਣ ਵਾਸਤੇ ਬਣਾਈ ਗਈ ਸੀ। 7 ਦੇ ਵਿੱਚੋਂ ਹੁਣ 5 ਮੈਂਬਰ ਰਹਿ ਗਏ ਆ ਔਰ ਇਸ ਵੇਲੇ ਭਰਤੀ ਜਿਹੜੀ ਆ ਉਹਨਾਂ ਵੱਲੋਂ ਜਾਰੀ ਆ। ਲੇਕਿਨ ਦੂਜੇ ਧੜੇ ਜਿਹੜੇ ਨੇ, ਜਿਹੜਾ ਸ਼੍ਰੋਮਣੀ ਅਕਾਲੀ ਦਲ ਜਿਹੜਾ ਮੇਨ ਗਰੁੱਪ ਸੀ ਹੁਣ ਤੱਕ, ਜਿਹਦੀ ਸੁਖਬੀਰ ਸਿੰਘ ਬਾਦਲ ਅਗਵਾਈ ਕਰਦੇ ਸੀ, ਉਹਨਾਂ ਨੇ ਆਪਣੇ ਪ੍ਰੋਗਰਾਮ ਉਲੀਕੇ ਆ, ਉਹਨਾਂ ਨੇ ਆਪਣੀ ਭਰਤੀ ਕੰਪਲੀਟ ਕਰ ਲਈ ਆ ਔਰ ਹੁਣ ਆਪਣਾ ਪ੍ਰਧਾਨ ਚੁਣਨ ਜਾ ਰਹੇ ਆ। ਇਹਦੇ 'ਚ ਕੋਈ ਸ਼ੱਕ ਨਹੀਂ ਕਿ ਪੰਜ ਮੈਂਬਰੀ ਕਮੇਟੀ, ਕਿਉਂਕਿ ਅੱਜ ਦਾ ਵਿਸ਼ਾ ਇਹ ਹੈ ਕਿ ਕੀ ਪੰਜ ਮੈਂਬਰੀ ਕਮੇਟੀ ਅਕਾਲੀ ਦਲ ਨੂੰ ਮੁੜ ਸੁਰਜੀਤ ਕਰ ਸਕੂਗੀ, ਰਿਵਾਈਵ ਕਰ ਸਕੂਗੀ। ਇਹਦੇ 'ਚ ਕੋਈ ਸ਼ੱਕ ਨਹੀਂ ਕਿ ਪੰਜ ਮੈਂਬਰੀ ਕਮੇਟੀ ਨੇ ਜਿਹੜੇ ਪ੍ਰੋਗਰਾਮ ਉਲੀਕੇ ਨੇ ਜ਼ਿਲ੍ਹਾ ਪੱਧਰ ਤੇ ਜਾਂ ਹੋਰ ਪ੍ਰੋਗਰਾਮ ਜਿਹੜੇ ਉਹਨਾਂ ਨੇ ਕੀਤੇ ਆ, ਉਹਦੇ 'ਚ ਬੜਾ ਭਰਵਾਂ ਹੁੰਗਾਰਾ ਮਿਲਿਆ ਵਾ। ਸੋ ਉੱਥੋਂ ਲੱਗਦਾ ਵਾ ਕਿ ਅਕਾਲੀ ਦਲ ਦੇ ਵਿੱਚ ਜਿਹੜੇ ਜਿਹੜੇ ਗੁੱਟ ਨੇ, ਉਹਨਾਂ ਦੇ ਵਿੱਚੋਂ ਇਸ ਵੇਲੇ ਇਹ ਜਿਹੜੀ ਪੰਜ ਮੈਂਬਰੀ ਕਮੇਟੀ ਆ, ਐਟਲੀਸਟ ਦੂਜੇ ਪਾਸੇ ਜੇ ਆਪਾਂ ਅਕਾਲੀ ਦਲ ਬਾਦਲ ਨੂੰ ਵੇਖੀਏ ਜਾਂ ਭੂੰਦੜ ਨੂੰ ਵੇਖੀਏ, ਉਹਨਾਂ ਦੇ ਮੁਕਾਬਲੇ ਇਹਨਾਂ ਨੂੰ ਚੰਗਾ ਹੁੰਗਾਰਾ ਮਿਲ ਰਿਹਾ, ਇਹਨਾਂ ਨੂੰ ਚੰਗਾ ਰਿਸਪਾਂਸ ਮਿਲ ਰਿਹਾ ਵਾ। ਸੋ ਇਹ ਜ਼ਿਆਦਾ ਤਾਕਤਵਰ ਸਾਬਤ ਹੋ ਸਕਦੇ ਆ। ਪਰ ਇਸ਼ੂ ਇਹ ਵਾ ਕਿ ਕੀ ਅਕਾਲੀ ਦਲ ਮੁੜ ਸੁਰਜੀਤ ਹੋ ਸਕੂਗਾ? ਇਹਦੇ ਤੇ ਮੈਨੂੰ ਸ਼ੱਕ ਆ। ਮੈਨੂੰ ਲੱਗਦਾ ਵਾ ਕਿ ਜੋ ਹੋ ਰਿਹਾ ਵਾ, ਇਹਦੇ ਨਾਲ ਅਕਾਲੀ ਦਲ ਹੋਰ ਕਮਜ਼ੋਰ ਹੋ ਜਾਊਗਾ, ਕਿਉਂਕਿ ਇਹ ਜਿਹੜੇ ਇਸ ਵੇਲੇ ਜਿਹੜੇ ਗੁੱਟ ਨੇ, ਇਹ ਦੋ ਧੜਿਆਂ 'ਚ ਵੰਡੇ ਹੋਏ ਨੇ, ਬੜਾ ਕਲੀਅਰ ਹੈ। ਇੱਕ ਪਾਸੇ ਸੁਖਬੀਰ ਸਿੰਘ ਬਾਦਲ, ਬਲਵਿੰਦਰ ਸਿੰਘ ਭੂੰਦੜ, ਡਾਕਟਰ ਚੀਮਾ, ਅਰਸ਼ਦੀਪ ਕਲੇਰ ਵਗੈਰਾ ਵਗੈਰਾ। ਦੂਜੇ ਪਾਸੇ ਪੰਜ ਮੈਂਬਰੀ ਕਮੇਟੀ, ਬਾਗੀ ਅਕਾਲੀ ਦਲ ਜਾਂ ਹੋਰ ਜਿਹੜੇ ਮੈਂਬਰ ਨੇ, ਜਿਨ੍ਹਾਂ 'ਚ ਕੁਝ ਪੁਰਾਣੇ ਲੋਕ ਵੀ, ਜਿਵੇਂ ਰਵੀ ਇੰਦਰ ਸਿੰਘ ਵਰਗੇ ਲੋਕ ਵੀ ਇਹਨਾਂ ਦੇ ਨਾਲ ਆ ਗਏ ਆ। ਸੋ ਅਕਾਲੀ ਦਲ, ਜੇ ਆਪਾਂ ਉਹਨੂੰ ਅਕਾਲੀ ਦਲ ਨੂੰ ਇੱਕ ਸੰਸਥਾ ਵੇਖੀਏ ਤੇ ਅਕਾਲੀ ਦਲ ਤੇ ਕਮਜ਼ੋਰ ਹੀ ਹੋ ਰਿਹਾ ਵਾ, ਕਿਉਂਕਿ ਇਸ ਵੇਲੇ ਆਲਮੋਸਟ ਚਾਰ, ਘੱਟੋ ਘੱਟ ਚਾਰ ਪੰਜ ਅਕਾਲੀ ਦਲ ਉੱਭਰ ਕੇ ਸਾਡੇ ਸਾਹਮਣੇ ਆ ਰਹੇ ਆ। ਅਕਾਲੀ ਦਲ ਅੰਮ੍ਰਿਤਸਰ, ਜਿਹਦੇ ਪ੍ਰਧਾਨ ਨੇ ਸਿਮਰਨਜੀਤ ਸਿੰਘ ਮਾਨ, ਇੱਕ ਨਾਰਾਜ਼ ਧੜਾ ਮਨਪ੍ਰੀਤ ਇਆਲੀ ਲਾ ਲਓ, ਗੁਰਪ੍ਰਤਾਪ ਵਡਾਲਾ ਲਾ ਲਓ, ਬੀਬੀ ਜਗੀਰ ਕੌਰ, ਪ੍ਰੇਮ ਸਿੰਘ ਚੰਦੂਮਾਜਰਾ, ਪਰਮਿੰਦਰ ਸਿੰਘ ਢੀਂਡਸਾ, ਸੁੱਚਾ ਸਿੰਘ ਛੋਟੇਪੁਰ, ਇਹ ਸਾਰੇ ਲੀਡਰਾਂ ਨੂੰ ਆਪਾਂ ਜੇ ਇੱਕ ਪਾਸੇ ਮੰਨ ਲਈਏ। ਤੀਜਾ ਧੜਾ ਸੁਖਬੀਰ ਸਿੰਘ ਬਾਦਲ ਤੇ ਭੂੰਦੜ ਇਹ ਔਰ ਡਾਕਟਰ ਚੀਮਾ ਔਰ ਇਹਨਾਂ ਦਾ ਮੰਨ ਲਓ, ਔਰ ਇੱਕ ਹੁਣ ਸ਼੍ਰੋਮਣੀ ਅਕਾਲੀ ਦਲ ਵਾਰਿਸ ਪੰਜਾਬ ਦੇ ਅੰਮ੍ਰਿਤਪਾਲ, ਸਰਬਜੀਤ ਸਿੰਘ ਖਾਲਸਾ, ਉਹਨਾਂ ਨੇ ਇੱਕ ਆਪਣੀ ਪਾਰਟੀ ਬਣਾਈ ਹੈ। ਇਹ ਠੀਕ ਹੈ ਕਿ ਜਿਹੜਾ ਸਿੰਬਲ ਹੈ ਇਸ ਵੇਲੇ ਅਕਾਲੀ ਦਲ ਬਾਦਲ ਕੋਲ ਹੀ ਹੈ, ਲੇਕਿਨ ਇਹ ਵੀ ਜੇ ਵੱਖਰੇ ਸਿਆਸੀ ਧੜੇ ਬਣਨਗੇ ਤੇ ਇਹ ਵੀ ਚੋਣਾਂ ਲੜਨਗੇ। ਸੋ 2027 ਦੇ ਵਿੱਚ ਤਿੰਨ ਚਾਰ, ਘੱਟੋ ਘੱਟ ਚਾਰ ਪਾਰਟੀਆਂ ਸਾਹਮਣੇ ਆ ਰਹੀਆਂ ਜੋ ਸਿੱਖ ਪੰਥਕ ਪਾਰਟੀਆਂ ਆਪਣੇ ਆਪ ਨੂੰ ਕਹਾਉਂਦੀਆਂ ਵਾ। ਇਹਦਾ ਫਾਇਦਾ ਕਿਹਨੂੰ ਹੋਊਗਾ? ਆਬਵੀਅਸਲੀ ਇਹਦਾ ਫਾਇਦਾ ਕਾਂਗਰਸ ਨੂੰ, ਆਮ ਆਦਮੀ ਪਾਰਟੀ ਨੂੰ ਜਾਂ ਭਾਰਤੀ ਜਨਤਾ ਪਾਰਟੀ ਨੂੰ। ਹਾਂ, ਇਹ ਹੋ ਸਕਦਾ ਵਾ ਕਿ ਇਹ ਜਿਹੜੇ ਸਿੱਖ ਗਰੁੱਪ ਨੇ, ਸਿੱਖ ਧੜੇ ਨੇ, ਅਕਾਲੀ ਦਲ ਬਾਦਲ, ਪੰਜ ਮੈਂਬਰੀ ਕਮੇਟੀ ਵਾਲਾ ਗਰੁੱਪ ਜਾਂ ਸਿਮਰਨਜੀਤ ਸਿੰਘ ਮਾਨ ਦਾ ਗਰੁੱਪ ਜਾਂ ਵਾਰਿਸ ਪੰਜਾਬ ਦੇ, ਇਹਨਾਂ ਚੋਂ ਜਿਹੜਾ ਵੀ ਧੜਾ ਭਾਜਪਾ ਨਾਲ ਸਮਝੌਤਾ ਕਰ ਲੈਂਦਾ ਵਾ, ਅਲਾਇੰਸ ਕਰ ਲੈਂਦਾ ਵਾ, ਉਹਦੇ ਨਾਲ ਸਥਿਤੀ ਜਿਹੜੀ ਆ ਉਹ ਕੁਝ ਹੱਦ ਤੱਕ ਬਦਲ ਸਕਦੀ ਹੈ। ਉਹ ਇੱਕ ਵੱਖਰਾ ਮਸਲਾ ਵਾ, ਮੈਂ ਉਹਦੇ 'ਚ ਨਹੀਂ ਜਾਣਾ ਚਾਹੁੰਦਾ। ਜਦੋਂ ਉਹ ਹੋਊਗਾ, ਉਹਦੇ ਬਾਰੇ ਆਪਾਂ ਫਿਰ ਦੁਬਾਰਾ ਕਿਸੇ ਦਿਨ ਗੱਲ ਕਰ ਲਾਂਗੇ। ਪਰ ਇਸ ਵੇਲੇ ਜੋ ਹੋ ਰਿਹਾ ਵਾ, ਇਹ ਠੀਕ ਹੈ ਕਿ ਪੰਜ ਮੈਂਬਰੀ ਕਮੇਟੀ ਨੂੰ ਚੰਗਾ ਹੁੰਗਾਰਾ ਮਿਲ ਰਿਹਾ, ਲੇਕਿਨ ਅਕਾਲੀ ਦਲ ਇਹਦੇ ਨਾਲ ਮਜ਼ਬੂਤ ਹੋਊਗਾ, ਉਹ ਮੈਨੂੰ ਲੱਗਦਾ ਨਹੀਂ। ਇਹ ਸਭ ਨਾਲ, ਕਿਉਂਕਿ ਵੱਖਰੇ ਵੱਖਰੇ ਧੜਿਆਂ 'ਚ ਲੋਕੀ ਵੰਡੇ ਹੋਏ ਨੇ, ਲੀਡਰ ਵੰਡੇ ਹੋਏ ਨੇ, ਇਹਦੇ ਨਾਲ ਤੇ ਜੇ ਅਕਾਲੀ ਦਲ ਨੂੰ ਆਪਾਂ ਇੱਕ ਇੰਸਟੀਟਿਊਸ਼ਨ ਵੇਖੀਏ, ਇੱਕ ਸਿਆਸੀ ਜਮਾਤ ਵੇਖੀਏ, ਉਹ ਜਮਾਤ ਤੇ ਕਮਜ਼ੋਰ ਹੀ ਹੋ ਰਹੀ ਹੈ। ਬਹੁਤ ਅਫਸੋਸ ਦੀ ਗੱਲ ਹੈ ਔਰ ਇਹ ਸਿਰਫ ਇਸ ਕਰਕੇ, ਜਿਵੇਂ ਸਾਡੇ ਬਹੁਤ ਸਾਰੇ ਕਾਲਰਸ ਨੇ ਕਿਹਾ ਕਿ ਇਹ ਲੀਡਰਸ ਜਿਹੜੇ ਨੇ ਉਹ ਆਪਣਾ ਹੋਮਾ ਨਹੀਂ ਛੱਡ ਰਹੇ, ਉਹ ਤਿਆਗ ਦੀ ਭਾਵਨਾ ਉਹਨਾਂ ਦੇ ਵਿੱਚ ਨਹੀਂ। ਇਹ ਇਸ ਵੇਲੇ ਕੌਮ ਦੀ ਹਾਲਤ ਬਣੀ ਹੋਈ ਹੈ।